ਪਾਪਾ ਸਾਨੂੰ ਕੋਟੇ ਮਾਰਦੇ ਸੀ ਉਹਨਾਂ ਦੀ ਅੱਖਾਂ ਲਾਲ ਰਹਿੰਦੀ ਸੀ ਤੇ ਮੇਰੇ ਉਦੋਂ ਤਾਂ ਮੈਂ ਛੋਟੀ ਸੀ ਮੈਨੂੰ ਕੀ ਪਤਾ ਹਣਾ ਮੈਨੂੰ ਜਿਹੜੇ ਵੀਰੇ ਨੂੰ ਪਈ ਸੀ ਕਿ ਉਹ ਨਸ਼ੇ ਕਰਕੇ ਸਾਨੂੰ ਕੋਟਦੇ ਆ ਪਰ ਵੀਰੇ ਮੈਂ ਹੁਣ ਕਾਫੀ ਟਾਈਮ ਬਾਦ ਉਹਨਾਂ ਦੀ ਫੋਟੋ ਵੀਡੀਓ ਵੇਖੀ ਫੋਟੋ ਅਨਨ ਮੈਨੂੰ ਹੁਣ ਜਦੋਂ ਮੈਂ ਵੇਖਿਆ ਮੈਂ ਕਿਹਾ ਮਤਲਬ ਮੇਰੇ ਪਾਪਾ ਦੇ ਮਤਲਬ ਕੋਰਸੇ ਕਿ ਨੇ ਤੇ ਕਿਉਂਕਿ ਮੈਂ ਮੈਂ ਤਾਂ ਵੇਖਿਆ ਨਹੀਂ ਨਿੱਕੀ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਮਰਸੀ ਕਿ ਮੈਨੂੰ ਤਾਂ ਵੀਰੇ ਨਾਮ ਹੈ ਨਾ ਜਾਤਾ ਰਹੀ ਐ ਨਾ ਮੈਨੂੰ ਜਾਤਾ ਪਤਾ ਉਹਨਾਂ ਬਾਰੇ ਜਿਹੜੇ ਕੁੱਟ ਮਾਰ ਕਰਦੇ ਸੀ ਉਹਨਾਂ ਨੂੰ ਚੇਤਾ ਸੀ ਸਾਰੇ ਕਿ ਵੀਰੇ ਸਿੱਕਰਾਏ ਤੇ ਨਹੀਂ ਸੀ ਜੋ ਕੁੱਟ ਮਾਰ ਕਰਨੀ ਕੁੱਟ ਮਾਰ ਕਿਉਂ ਕਰਦੇ ਸੀ ਕਿਉਂ ਕਿਉਂ ਕੁੱਟ ਮਾਰ ਕਰਦੇ ਆ ਵੀਰੇ ਸਿੱਕਟ ਮਾਰੇਸ ਕਰਕੇ ਕਰਦੇ ਸੀ ਮम्मा ਕਹਿੰਦੇ ਸੀ ਕਿ ਤੂੰ ਸੌਦਾ ਲਿਆਂ ਦੋ ਤੇ ਵੀ ਸੀ 20 30 ਰੁਪਏ ਦੇਨੇ ਤੇ ਇਹ ਕਹਿੰਦਾ ਕਿ ਹਲੇ ਸੌਦਾ ਲਾਏ ਆ ਤੇ ਇਹ ਵੀ ਤੇ ਸਬੂਤ ਆ ਗੱਲਾਂ ਮੇਰੇ ਨਾਨਕੇ ਵਾਲੇ ਕਿਉਂ ਸਾਰਾ ਰਸ਼ਨ ਮੇਸ ਜਦੋਂ ਦਾ ਮੇਰੇ ਮਮਾ ਦਾ ਵਿਆਹ ਹੋਇਆ ਲਾ ਕੇ ਕਰਕੇ ਆਉਂਦਾ ਸੀ ਉਹ ਲਾਗੇ ਹੋ ਜਾ। ਅੱਜ ਤੇ ਕਰੋ। ਕੀ ਨਾ ਤੁਹਾਡਾ ਉਹ ਕੀ ਗੱਲ ਕਰ ਰਹੇ ਹੋ? ਅ ਸੋਸ਼ਲ ਮੀਡੀਆ ਤੇ ਤੁਸੀਂ ਵੀਡੀਓ ਪਾਈ ਹੈ ਸਾਰੇ ਜਾਣੇ ਵੀਡੀਓ ਵੇਖ ਰਹੇ ਨੇ ਤੁਹਾਡੀ। ਕੀ ਟੱਕਰ ਹੈ? ਤੁਸੀਂ ਮੁਕਾਲਾ ਆਇਆ ਨਾ ਮਾਲਕ। ਹਾਂ ਜੀ ਮਸਲੇ ਬੈ ਮੈਂ ਤੁਹਾਨੂੰ ਉਸ ਸ਼ੁਰੂ ਤੋਂ ਦੱਸ ਦਿੰਦੀ ਹਾਂ। ਹਾਂ ਆਪਾਂ ਦੇ ਮਮਾ ਦਾ ਟੋੜਿਆ ਉਹਨੂੰ ਮੁੰਡਾ ਹਰਸ਼ਨ ਹੋਇਆ। ਉਸ ਤੋਂ ਬਾਅਦ ਉਹਨਾਂ ਵਿੱਚ ਮਿਸਬੀਹ ਹੋਇਆ, ਮਿਸ ਅੰਡਰਸਟੈਂਡਿੰਗਸ ਹੋਈਆਂ ਹਨ। ਲੜਾਈ ਦੀ ਵੀਡੀਓ ਚੱਲਦੇ ਨੇ। ਮੇਰੇ ਪ੍ਰਜਨਨ ਦਾ ਮਹਾਨ ਮੇਰਾ ਇਹ ਚਾਹੌਣੇ ਸ਼ੁਰੂ ਹੋ ਗਿਆ ਤੇ ਜਿਸ ਦਿਨ ਮੇਰਾ ਪ੍ਰਜਨਨ ਲਿੰਦਾ ਵਾ ਉਸ ਦਿਨ ਮੇਰੇ ਨਾਨਾ ਨਾਨੀ ਨਾਨਕੇ ਵੱਲ ਸਾਰਾ ਕਸਲਾਇਆ ਜਾਂਦਾ ਵਾ ਉਹਨਾਂ ਦੀ ਬਦੌਲਤ ਅੱਜ ਮੇਰੇ ਵੀ ਮੇਰੇ ਕੋਲ ਹੈ ਪਰਮਾਤਮਾ ਦੀ ਕਿਰਪਾ ਨਾਲ ਤੇ ਮੇਰੇ ਪਾਪਾ ਦੀ ਵੀ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਮੇਰੇ ਭੈਣ ਭਰਾਵਾਂ ਨੇ ਵੇਖੀ ਹੋਣੀ ਤੇ ਮੇਰੀ ਵੀ ਵੇਖੀ ਹੋਣੀ ਆ ਜੋ ਵੀ ਸਾਡੇ ਦੇ ਘਰ ਦਾ ਰੂਪ ਲਾਇਆ ਗਏ ਨੇ ਪੜ੍ਹਦੀ ਸੀ ਚੌਥੀ ਕਲਾਸ ਤੱਕ ਅਸੀਂ ਪੜ੍ਹਿਆ ਕਿ ਫ੍ਰੀ ਪੜ੍ਹਿਆ ਆਸਟ੍ਰੇਲੀਆ ਮਨੇ ਫ੍ਰੀ ਫ੍ਰੀ ਪੜਾਈ ਕੀਤੀ ਆ ਕੋਈ ਖਰਚਾ ਨਹੀਂ ਲੱਗਾ ਸਾਡਾ ਉਸ ਤੋਂ ਬਾਅਦ ਅਸੀਂ ਮੈਂ ਹਸਪੀਟਲ ਗਈ ਸੀ ਕਿ ਮੇਰਾ ਭਰਾ ਆਪਣੇ ਘਰ ਦੇ ਕਿਸੇ ਸਕੂਲ ਪੜਿਆ ਨਾਲ ਉੱਥੇ ਆਤ ਖਰਚੇ ਦੇ ਪੜਿਆ ਬਸ ਮੈਂ ਆਪਣੀ ਸਕਾਲਰਸ਼ਿਪ ਤੇ ਕੁਝ ਆਤ ਖਰਚਾ ਮੈਸਟਰੀ ਨੇ ਮਾਪੀ ਤਾੜੀ ਹੂੰ ਤੇ ਮੇਰੇ ਪਿਤਾ ਜੀ ਨੇ ਸਾਡਾ ਵੋਟ ਮਾਰ ਕੇ ਤਜੰਤੂ ਮੈਂ ਤਾਂ ਛੋਟੀ ਸੀ ਆਪਾ ਨੇ ਉਹ ਪੁੱਤਰਾ ਤੇ ਮੈਨੂੰ ਮੈਨੂੰ ਤੇ ਆਹੀ ਲੱਗਣਾ ਸੀ ਕਿ ਉਹ ਨਸ਼ਾ ਕਰਦੇ ਆ ਹਨਾ ਕਿ ਜਦੋਂ ਮਰਨਾ ਮੈਨੂੰ ਕਿਹੜਾ ਤੁਹਾਰੀ ਸਮਝ ਸੀ ਤੇ ਹੁਣ ਜਿੱਦੂ ਮੈਂ ਮੈਂ ਤਾਂ ਬਹੁਤ ਟਾਈਮ ਬਣ ਆਪਣੇ ਪਾਪਾ ਨੂੰ ਵੀਡੀਓ ਚ ਵੇਖਿਆ ਬਹੁਤ ਟਾਈਮ ਬਾਅਦ ਆਈ ਸੀ ਨੀਅਰ ਅਬਾਊਟ ਟੂ 14 ਸਾਲ ਬਾਅਦ ਮੈਂ ਆਪਣੇ ਪਾਪਾ ਨੂੰ ਵੀਡੀਓ ਚ ਵੇਖਿਆ ਕਿਤੇ ਸੋ ਪਹਿਲਾਂ ਮੈਂ ਕਦੇ ਆਪਣੇ ਪਾਪਾ ਨੂੰ ਵੇਖਿਆ ਨਹੀਂ ਅਰੇ ਤੁਹਾਡੀ ਵੀਡੀਓ ਦੇ ਵਿੱਚ ਆਪਾਂ ਇਹ ਸੁਣਿਆ ਵੀ ਤੇ ਸਾਡਾ ਪਾਪਾ ਜਿਹੜਾ ਆ ਉਹ ਇੱਕ ਨਸ਼ੇ ਦਾ ਨਸ਼ੇੜੀ ਆ ਉਹ ਸੁਨਾਹ ਵੀ ਪੀਂਦਾ ਜਿੱਤਾਂ ਵੀ ਪੀਂਦਾ ਹੋਰ ਵੀ ਬੜੇ ਇਸ ਤਰ੍ਹਾਂ ਇਸ ਤਰ੍ਹਾਂ ਨਸ਼ੇ ਕਰਦਾ ਆ ਉਹ ਅੱਜ ਦੁਨੀਆ ਦੇ ਵਿੱਚ ਹੈ ਨਹੀਂ ਆ ਪਰ ਤੁਹਾਡੇ ਪਾਪਾ ਦੀ ਵੀਡੀਓ ਆਈ ਹੈ ਤਾਂ ਫੇਰ ਅਸੀਂ ਸਾਨੂੰ ਇੱਥੇ ਆਉਣਾ ਪੈ ਗਿਆ ਵੀਰਾ ਭਰਾ ਵਟਸਾਪ ਤੋਂ ਧੱਲੇ ਆ ਜੀ ਇਹਦਾ ਕੀ ਮਤਲਬ ਆ ਵੀਰ ਜੀ ਜਦੋਂ ਮੇਰੇ ਪਾਪਾ ਸਾਨੂੰ ਕੋਟਲੇ ਮਾਰਦੇ ਸੀ ਉਹਨਾਂ ਦੀ ਅੱਖਾਂ ਲਾਲ ਰਹਿੰਦੀਆਂ ਸੀ ਤੇ ਮੇਰੇ ਉਦੋਂ ਤਾਂ ਮੈਂ ਛੋਟੀ ਸੀ ਨੂੰ ਕੀ ਪਤਾ ਨਾ ਮੈਨੂੰ ਜਿਹੜੇ ਵੀ ਨੂੰ ਚਾਹੀਏ ਸੀ ਕਿ ਨਸ਼ੇ ਕਰਕੇ ਸਾਨੂੰ ਕੁੱਟਦੇ ਆ ਪਰ ਵੀ ਮੈਂ ਹੁਣ ਕਾਫੀ ਟਾਈਮ ਬਦਨ ਦੀ ਫੋਟੋ ਵੀਡੀਓ ਵੇਖੀ ਫੋਟੋ ਅਨਨ ਮੈਨੂੰ ਹੁਣ ਜਦ ਮੈਂ ਵੇਖਿਆ ਮੈਂ ਕਿਹਾ ਮਤਲਬ ਮੇਰੇ ਪਾਪਾ ਦੇ ਮਤਲਬ ਕੋਰਸਿਕ ਨੇ ਤੇ ਕਿਉਂਕਿ ਮੈਂ ਮੈਂ ਤਾਂ ਵੇਖਿਆ ਨਹੀਂ ਨਿੱਕੀ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਮਰਸੇ ਕਿ ਮੈਨੂੰ ਤਾਂ ਵੀਰੇ ਨਾਮੇ ਇਹਨਾਂ ਚ ਬਚਾਦਾ ਰਹੀ ਹੈ ਨਾ ਮੈਨੂੰ ਜਿਆਦਾ ਪਤਾ ਉਹਨਾਂ ਬਾਰੇ ਜਿਹੜੇ ਕੁੱਟ ਮਾਰ ਕਰਦੇ ਸੀ ਉਹਨਾਂ ਉਹ ਮੈਨੂੰ ਚੇਤਾ ਸੀ ਸਾਰੇ ਕਿ ਵੀਰੇ ਸੀ ਕਰਾਇਆ ਗੋਟ ਮਾਰ ਕਰਨੀ ਬੋਟ ਮਾਰ ਕਿਉਂ ਕਰਦੇ ਸੀ ਕਿਉਂ ਕਿਉਂ ਗੋਟ ਮਾਰ ਕਰਦੇ ਆ ਵਿੱਚ ਗੋਟ ਮਾਰੇਸ ਕਰਕੇ ਕਰਦੇ ਸੀ ਮम्मा ਕਹਿੰਦੇ ਸੀ ਕੋਈ ਸੌਦਾ ਲਿਆਂ ਦੋ ਤੇ ਵੀ ਸੀ 20 30 ਰੁਪਏ ਦੇਨੇ ਤੇ ਇਹ ਕਹਿੰਨਾ ਕਿ ਹਲੇ ਸੌਦਾ ਲਾਏ ਆ ਤੇ ਇਹ ਵੀ ਦਾ ਸਬੂਤ ਅਗਲਾ ਮੇਰੇ ਨਾਨਕੇ ਵਾਲੇ ਕਿਉਂ ਸਾਰਾ ਰਸਣ ਮਿਸ ਜਦੋਂ ਦਾ ਮੇਰੇ ਮम्मा ਦਾ ਵਿਆਹ ਹੋਇਆ ਆ ਤਰੀ ਸਾਡਾ ਰਸਣ ਨਾ ਕੋਈ ਤੁੰਦਾ ਵਾ ਕਣਕ ਚੋਲ ਗੋੜਾ ਕੋਈ ਤੁੰਦਾ ਵਾ ਪਰ ਹੁਣ ਇੱਕਦਮ ਇਹ ਕਰਨੀ ਆ ਕਿ ਅੱਜ ਤੁਹਾਡੇ ਬਾਪ ਦੇ ਨਾਲੋਂ ਤੁਸੀਂ ਜਿਹੜਾ ਵਾਅਦਾ ਹੋਇਆ ਕਿੰਨੇ ਸਾਲ ਹੋ ਗਏ ਆ ਸਾਲਗੇ 15ਵਾਂ ਸਾਲਾਂ ਨੂੰ ਚੜ ਗਿਆ ਅੱਛਾ ਉਹਨਾਂ ਨੇ ਅਮਰ ਸਕੇ ਦਾ ਤੁਹਾਨੂੰ ਪਤਾ ਚੱਲਣਾ ਨਹੀਂ ਵੀਰ ਜੀ ਇਹ ਨਹੀਂ ਮੈਨੂੰ ਪਤਾ ਉਹਨਾਂ ਨੇ ਵੀਡੀਓ ਦੇ ਵਿੱਚ ਕਹੇ ਮੈਨੂੰ 15 ਸਾਲ ਹੋ ਗਏ ਅਮਰ ਸਕੇ ਦੇ ਤਾਂ ਵੀਡੀਓ ਦੇ ਵਿੱਚ 6 ਰੋਕ ਨਾ ਲਾਇਆ ਤੇ ਮੇਰਾ ਪਿਆਰੀ ਧੰਦੇ ਕਹਿੰਦੇ ਜਾਂਦਾ ਜਰੂਰੀ ਨਹੀਂ ਇਹ ਡਾਕਟਰ ਅਮਰ ਸਕੇ ਆਉਂਦੇ ਸਿਰਸਾ ਪਾਇਆ ਗਾ ਕਰਕੇ ਆਈ ਆਏ ਜੀਤੂ ਜੀ ਜਦੋਂ ਸਾਡੇ ਪਾਪਾ ਤੁਨ ਖੋੜਦੇ ਸੀ ਮੈਨੂੰ ਨਹੀਂ ਮੈਂ ਤਾਂ ਨਹੀਂ ਕਦੇ ਉਹ ਵੀ ਕਿਉਂਕਿ ਜਦੋਂ ਮੇਰੇ ਪਾਪਾ ਦੀ ਦਾੜ੍ਹੀ ਹੁੰਦੀ ਸੀ ਪਰ ਦੇ ਸੀ ਠੀਕ ਆ ਉਸ ਤੋਂ ਬਾਅਦ ਨਾ ਜਦੋਂ ਸਾਡੀ ਮੋਨਿਟਰ ਸੈਪਰੇਟ ਹੋ ਗਏ ਨੇ ਉਸ ਤੋਂ ਬਾਅਦ ਵੀ ਅਸੀਂ ਉਹ ਗੁਰੂ ਦਾ ਦਰ ਨਹੀਂ ਛੱਡਿਆ ਅਸੀਂ ਉੱਥੇ ਜਾਂਦੇ ਹਰ ਸੰਡੇ ਜਾਂਦੇ ਹਾਂ ਉੱਥੇ ਅਸੀਂ ਕਈ ਵਾਰੀ ਮਤਲਬ ਉਹ ਤੇ ਜਾ ਕੇ ਅਰਦਾਸ ਬੇਨਤੀ ਆਪਣੀਆਂ ਕਰਦੇ ਆ ਤੇ ਜੇ ਤੁਸੀਂ ਆਪਣਾ ਖੋਖਾ ਚ ਲਾ ਰਹੇ ਆ ਵਧੀਆ ਗੱਲ ੀ ਖੋਖੇ ਚ ਰੋਣ ਦੀ ਗੱਲ ਵਧੀਆ ਪਰ ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਚਾਹੁੰਦਾ ਹਾਂ ਕਿ ਤੁਸੀਂ ਸਿੱਖਾਂ ਦੇ ਵਿੱਚੋਂ ਹਾਂਜੀ ਆਹ ਸਿਰ ਤੇ ਕੀ ਨਹੀਂ ਲਈ ਭੰਗਾ ਕੇ ਦੁਬਾਰਾ ਗਿਆ ਤਾਂ ਸਿਰ ਤੇ ਕੋਈ ਨਹੀਂ ਲਈ ਆਪਾਂ ਕੋਈ ਬਾਹਰੋਂ ਕਰੇ ਆਵੇ ਪੁਣੀ ਚੋਂ ਆਏ ਆ ਵੀ ਆਪਾਂ ਕੋਈ ਜ਼ਾਲੀ ਖਾਪਾ ਸਿੱਖਦੇ ਆ। ਸਿੱਖਾਰੇ ਔਰ ਔਰ ਦੇਖੋ ਨਿਹੰਗ ਸਿੰਘਾ ਇੱਕ ਤੇ ਧੀ ਭੈਣ ਦੀ ਇੱਜ਼ਤ ਬਚਾਉਣ ਦੇ ਖਾਤਰ ਆਪਣੇ ਆਰਮਾਨ ਸ਼ਾਨ ਵਾਰ ਦਿੰਦਾ ਕਿ ਮੈਂ ਕਿ ਧੀ ਭੈਣ ਦੀ ਇੱਜ਼ਤ ਬਚਾਵਾਂ ਸਿਰ ਦੇ ਤੇ ਤੁੰਗੀਆਂ ਰੱਖਣੀਆਂ ਆਪਾਂ ਤੇ ਤੁਸੀਂ ਸਿਰ ਦੇ ਤੇ ਤੁੰਗੀਆਂ ਨਹੀਂ ਰੱਖੀ ਸਭ ਤੋਂ ਵੱਡੀ ਤੇ ਗੱਲ ਇਹ ਤੁਸੀਂ ਮਿਹਨਤ ਜਿੱਦਾਂ ਮਰਸੀ ਕਰੋ ਪਰ ਸੰਗਤ ਨੂੰ ਤੁਸੀਂ ਇਹ ਨਹੀਂ ਕਹਿਣਾ ਕਿ ਸੰਗਤ ਦੀ ਸਾਡੀ ਬਾਹਰ ਦੇਸ਼ਾਂ ਵਿੱਚ ਮਦਦ ਕਰੋ ਕਿਉਂਕਿ ਜਿਹੜਾ ਬੰਦਾ ਮਦਦ ਕਰਦਾ ਨਾ ਉਹ ਖੁਆਰ ਤੋਂ ਪੈਰ ਮੇਰੇ ਵੀ ਆ ਬਾਬਾ ਜੀ ਮੇਰੀ ਜਿਹੜੀ ਵੀਡੀਓ ਆਪਾਂ ਨੇ ਲੋਹਾ ਖੋੜਦਾ ਹਾਂ ਹਾਂ ਜੀ ਆ ਸੰਗਤ ਜੀ ਮੇਰੀ ਜਿਹੜੀ ਇੰਟਰਵਿਊ ਨੇ ਉਹ ਤੁਸੀਂ ਸੁਣੋ ਮੈਂ ਕੀ ਕਿਹਾ ਮੈਂ ਇਹ ਕਿਹਾ ਵਾ ਕਿ ਜਿਹੜੇ ਭੈਣ ਭਰਾ ਮੇਤੋਂ ਲੰਘਦੇ ਨਹੀਂ ਮੈਂ ਕਿਤੇ ਰੋਕੇ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ ਬਾਹਰ ਵੇਖੋ ਜਿੱਥੇ ਇੱਕ ਇੱਥੇ ਬ੍ਰਹਮੰਦਾ ਵੀ ਮਨਜੀਤ ਸਿੰਘ ਮੰਨਾ ਹੋਣਾ ਉਹ ਵੀ ਖੜਾ ਆਇਆ ਤੇ ਉਹਨੇ ਹਾਂ ਜੀ ਸਾਡੀ ਕਹਿੰਦੀ ਮਦਦ ਕੀਤੀ ਜੀ 1 ਲੱਖ ਰੁਪਏ ਮੈਨੇ ਦਿੱਤਾ ਉਹਨਾਂ ਨੇ ਉਹਨਾਂ ਦੀ ਆ ਅੱਜ ਵੀ ਅੱਜ ਉਹਨਾਂ ਦਾ ਕਾਲ ਆਇਆ ਸੀ ਅੱਜ ਜਾਂ ਕੱਲ ਫਿਰ ਮੇਰੇ ਤੋਂ ਆ ਰਹੇ ਨੇ ਤੁਸੀਂ ਵੇਖੋ ਅਸੀਂ ਤੁਹਾਡੇ ਕੰਮ ਦੇ ਨਾਲ ਖੁਸ਼ ਹਾਂ ਅਸੀਂ ਤੁਹਾਡੇ ਕੰਮ ਲੈ ਕੋਈ ਤੁਗੀ ਨਹੀਂ ਅਸੀਂ ਜਿਹੋਨੇ ਤੇ ਆਪਣੇ ਪੰਜਾਬ ਦੇ ਨੌਜਵਾਨ ਜਾਂ ਧੀਆਂ ਘਣਾ ਆਪਣਾ ਕੰਮ ਕਰ ਕੋ ਜੋ ਮਰਜ਼ੀ ਕਰੋ ਪਰ ਹੱਥ ਸੱਚੀ ਮਿਹਨਤ ਕਰੋ ਪਰ ਕਿਸੇ ਦੇ ਅੱਗੇ ਹੱਥ ਨਾ Đਾਓ ਹੱਥ ਨਹੀਂ Đਾਉਣਾ ਆਪਾਂ ਕਹਿੰਦੇ ਆਪਾਂ ਗੌਰ ਸੇ ਕਰੀਏ ਸਾਰੇ ਜਾਣੇ ਸਭ ਤੋਂ ਪਹਿਲਾਂ ਇਹ ਆ ਕਿ ਕੋਈ ਘਾਲਾ ਕੰਮ ਹੋ ਜਾਂਦਾ ਸਾ ਆਪੀ ਘਾਲਾ ਕੰਮ ਆਉਂਦਾ ਕੋਈ ਘਲੀ ਮੰਗਣੀ ਮੈਂ ਵੀ ਜਿਹੜਾ ਕੋਈ ਭਰਾ ਨਹੀਂ ਹੈ ਮੈਂ ਕੋਈ ਦੁਸ਼ੀਨੀਰਾਂ ਤਰਫੋਂ ਗੱਲ ਆਇਆ ਤੇ ਜਿਹੜੀਆਂ ਸੋਸ਼ਲ ਮੀਡੀਆ ਤੇ ਆਪਾਂ ਗੱਲਾਂ ਸੁਣਨ ਵਾਸਤੇ ਮਿਲ ਗਿਆ ਨਾ ਜੇ ਵੀਰ ਭਰਾਵਾਂ ਨੇ ਕਿਸੇ ਨੇ ਤੁਹਾਡੀ ਕੇ ਦੀ ਮਨਤ ਕੀਤੀਆਂ ਨਾ ਕੈਮਰਾ ਸਾਰੇ ਘੁਮਾ ਦਿਓ ਤੇ ਜਿਹਦੇ ਸੰਗਰ ਗੱਡੀਆਂ ਸਭ ਨੂੰ ਪਾ ਲੱਗੂਗਾ ਜਿੰਨੇ ਆਪਾਂ ਤੁਹਾਡੀ ਕੇ ਦੀ ਵੀਰਾਂ ਭਰਾਵਾਂ ਸਾਰੇ ਦੀ ਮਨਤ ਕੀਤੀ ਆ ਹੋਰ ਮਾਰਦੇ ਆਂ ਭਰਾਵਾਂ ਤੋਂ ਉਹ ਵੀਡੀਓ ਨੂੰ ਪਾਉਣੀਆਂ ਨਹੀਂ ਜੀ ਮੇਰੀ ਜਿੰਨੀਆਂ ਮਸਲੀ ਪਈਆਂ ਨੇ ਉਹਨਾਂ ਤੇ ਮੈਂ ਰੋ ਕੇ ਵੀਡੀਓ ਨਹੀਂ ਪਾਣੀ ਜੀ ਮਾਲਸ ਕਰੋ ਮੈਂ ਮਰ ਗਈ ਮੈਂ ਉਹ ਤੁਸੀਂ ਆਪਣੀ ਮਿਹਨਤ ਕਰੋ ਕੰਮ ਕਰਾਓ ਇਦਾਂ ਦੇਖੋ ਵੀਰੋ ਭਰਾਵਾਂ ਤੁਸੀਂ ਸਾਰੇ ਸੁਣਦੇ ਜੀ ਹੁਣ ਵੇਖੋ ਸਾਰੇ ਰੇੜੀਆਂ ਵਾਲੇ ਆ ਤਾਂ ਇਦਾਂ ਸਾਰੇ ਕਹਿਣਗੇ ਵੀ ਮੈਨੂੰ ਵੀ ਕੋਲ ਦੋ ਚਾਰ ਤੱਕ ਹੋਈ ਆ ਕੋਈ 5 ਲੱਖ ਲੱਖ ਰੁਪਈਆ ਦੋ ਤੇ ਰੇੜੀਆਂ ਸਾਰੇ ਸਾਰੇ ਕਰਦੇ ਆ। ਉਹ ਮੇਰੇ ਤੋਂ ਕਿਨੇ ਕਰਨੀ ਆ। ਮੈਂ ਹਰ ਇੱਕ ਵੀਡੀਓ ਚ ਆਹੀ ਰਿਕਵੈਸਟ ਕੀਤੀ ਆ ਕਿ ਜਿੰਮੀ ਵੀ ਪੰਪਰਾਂ ਨੰਗਦੇ ਨਹੀਂ ਮਿੱਤੋ ਰੋਕੇ ਨਹੀਂ ਜਾਂ ਕਰੋ। ਇੱਕ ਗੱਲ ਇਹ ਗੱਲ ਕਵਾਂਗੇ ਕਿ ਸੰਗਤ ਜੀ ਇਹ ਕੁੜੀ ਨੇ ਇੱਥੇ ਆਪਣਾ ਗੋਫਾ ਲਾਇਆ ਚਾਹ ਆਓ ਜਾਓ ਜੇ ਕੋਈ ਰੋਕੇ ਜਾਓ। ਚਾਹ ਪੀ ਕੇ ਦੂਰ ਜਾਓ। 5000 ਰੁਪਏ ਹਾਂ 5000 ਰੁਪਏ ਖਰਚਾ ਮਰਾ ਵਟਾਓ ਨੇ ਰੋਕੇ ਜਾਓ ਜਾ ਰੋਕੇ ਜਾਓ ਉहां ਗੱਲਬਾਤ ਹੋਈ ਨਹੀਂ ਹਾਂ ਰੋਕੇ ਜਾਓ ਚਾਹ ਪਾਣੀ ਜ਼ਰੂਰ ਪੀ ਕੇ ਜਾਓ 5000 ਰੁਪਏ ਵਟਾਓ ਅਗਲੀ ਦਾ ਫੈਸਲਾ ਬੁਲਾ ਮਦਦ ਕਰ ਪਰ ਕੇ ਕਰ ਤੁਸੀਂ ਆਨੇ ਆ ਵੀ ਇਹ ਗਰੀਬ ਜਿਹੜੀ ਹੈ ਜਿਦਾ ਐਡਾ ਗਲਬਾਤ ਹੋ ਗਿਆ ਕਿ ਆਪਾਂ ਜੇ ਕੋਈ ਸੰਗਤੋਂ ਕਹੀਏ ਤੁਹਾਨੂੰ ਫੋਨ ਨਾ ਕਰਦਾ ਕੋਈ ਨਹੀਂ ਹੈ ਜੀ ਹਾਨੂੰ ਪੈਸੇ ਦੇ ਰੋ ਰਹਾ ਕਿਉਂਕਿ ਜਿਹੜਾ ਬੰਦਾ ਮੇਲਡ ਕਰਦਾ ਉਹਨੂੰ ਕਹਿਆ ਜਾਂਦੀ ਕੋਈ ਲੋਕੀ ਬਾਹਰ ਆ ਕੇ ਮੰਗੋ ਜਾਓ ਜੇ ਪਾਸਾ ਕੋ ਜਿਹੜੇ ਮੇਰੇ ਪਾਪਾ ਸੈਪਰੇਟ ਨੇ ਆਪਣੀ ਸੈਪਰੇਟਾ ਅਸੀਂ ਉਹਨਾਂ ਦੀ ਜਿੰਦਗੀ ਚ ਨਹੀਂ ਜਾਂਦੇ ਹੁੰਦੇ ਉਹ ਸਾਡੀ ਜ਼ਿੰਦਗੀ ਚ ਨਾ ਆ ਜਿਹੜੇ ਮੇਰੇ ਪਾਪਾ ਦੀ ਵੀਡੀਓ ਚੱਲਦੀ ਪਈਆ ਉਹ ਤੁਸੀਂ ਗੌਰ ਨਾਲ ਸਮਝਦੇ ਚ ਕਹਿ ਕੀ ਰਹੇ ਨੇ ਕਿ ਦਾਦੀ ਮम्मा ਮੇਰੇ ਕਹਿ ਰਹੇ ਨੇ ਕਿ ਮੈਂ ਪੋਤੇ ਪੋਤੀ ਨੂੰ ਗੱਲ ਨਾ ਲਾਉਂਗੀ ਨਾ ਉਹਨੇ ਗੱਲ ਨਹੀਂ ਕੀਤੀ ਹੈਗੀ ਇਹ ਗੱਲ ਸੁਣੀ ਗੱਲ ਇਹ ਨਾ ਨਹੀਂ ਲਿਓਣੀ ਤੇ ਪੋਤੇ ਪੋਤੀਆਂ ਵੀ ਨਹੀਂ ਮਿਲਣਗੇ ਵੇ ਨਾ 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 ਲਾਉਣ ਦਾ ਮਾਮਲਾ ਇਹ ਹੀ ਤਾਂ ਤੂੰ ਕਿਉਂਕਿ ਮੇਰੇ ਮੰਮਾ ਨੂੰ ਉਹ ਸ਼ੁਰੂ ਕਰ ਲਾਇਕ ਨਹੀਂ ਕਰਦੇ ਸੀ ਪਿਆਰ ਨਹੀਂ ਕਰਦੇ ਹਗੇ ਕੋਈ ਗੱਲ ਨਹੀਂ ਸਾਡੀ ਚਾਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ ਅਸੀਂ ਉਹਨਾਂ ਦਾ ਸੈਕਟਰੀਟਰੀ ਨੇ ਜਿੰਨੀਆਂ ਸਾਡੀ ਰੋਟੀ ਰੋਟੀ ਚੱਲਦੀ ਆ ਤੇ ਕਿਹਦੇ ਵਿੱਚ ਮੋਸ਼ਨ ਸਾਡੇ ਤੋਂ ਦੂਜਿਆਂ ਨੂੰ ਸੁਣਨ ਤੋਂ ਘੁਰ ਰਹਾਗੇ ਤੁਸੀਂ ਉਹਨਾਂ ਬਾਰੇ ਨਹੀਂ ਗੱਲ ਕਰਦੇ ਨਾ ਉਹ ਸਾਡੇ ਬਾਰੇ ਕਰ ਸਕਦੇ ਹਾਂ ਇਹ ਨਾ ਲੱਗੋ ਕਰ ਲੈਣਾ ਇਹ ਹੀ ਲੈਣਾ ਮਿਲੋ ਨਹੀਂ ਲੈਣਾ ਨਾ ਮਿਲੋ ਆਪਣਾ ਕੰਮ ਆਪ ਕਰੋ ਦਹਾਉ ਨੋਵਾਂ ਦੀ ਕਿੱਟ ਕਰੋ ਕਿਰਤ ਕਰੋ ਨਾਮ ਜੋ ਪਾ ਲੈ ਸੰਭਿ ਸਕੋ ਹਾਂਜੀ ਵੀਰ ਜੀ ਸਾਡੀ ਦਾ ਕਿਸ ਨੂੰ ਆਇਆ ਕਿ ਕਹਣਾ ਵੀ ਸਾ ਸਾਡੀ ਸੰਗਤ ਇਹ ਤਾਂ ਨਹੀਂ ਨਹੀਂ ਵੀਰ ਜੀ ਮੈਨੂੰ ਡੇਰਾਂ ਦੇ ਲੋਗ ਆਇਆ ਭੁਲਾਈਆਂ ਕਰਾਉਣੀਆਂ ਦਰਉਣੀਆਂ ਜੇ ਤਾਂ ਮਾਤਰ ਉਪਲਾਈਆਂ ਲਗਾਈਆਂ ਕਰਾਉਣੀਆਂ ਜੇਕਰ ਆਪਣੇ ਬਲ ਕੁੱਤੇ ਤੇ ਭਾਵੇਂ ਕੋਈ ਇਤਿਹਾਸ ਦੇ ਪੈਰੇ ਬਣੋ ਸੰਗਤ ਨੂੰ ਕੋਈ ਨਾਮ ਨਹੀਂ ਕਰਨਾ ਕਿਉਂਕਿ ਜਿਹੜਾ ਵੀ ਬੰਦਾ ਅਮਰੀਕਾ ਦੇ ਇਹਦੇ ਦੇਖਣਾ ਉਹ ਆਪਣੀਆਂ 16 16 ਦੇ ਡੇਡੀਆਂ 16 16 ਦੇ ਡੇਡੀਆਂ ਸ਼ਿਫਟਾਂ ਲਾ ਕੇ ਪੈਸੇ ਤੋਂ ਉਹਦੇ ਜੇ ਆਪਾਂ ਕਿਸੇ ਨੂੰ ਗਮਰਾਹ ਕਰਕੇ ਪੈਸਾ ਲੈ ਲਿਆ ਨਾ ਉਹ ਬਹੁਤ ਮਾੜਾ ਹੈ ਮਾੜਾ ਮਾੜਾ ਉਹ ਇੱਕ ਜ਼ਹਿਰ ਆ ਜੇ ਆਪਾਂ ਸੰਗਠਨ ਕਿ 1 ਰੁਪਈਆ ਵੀ ਇਕੱਠਾ ਕਰੇ ਤਾਂ ਕੋਈ ਮੈਂ ਤੁਹਾਡੇ ਕੋਲ ਲੈ ਲੈਣਾ ਪੈਸੇ ਜਿਹਾ 100 ਰੁਪਈਆ ਦੋ ਮੈਨੂੰ ਬੜੀ ਲੋੜ ਆ 200 ਵੀ ਦੋ 100 ਵੀ ਦੋ ਸਾਰਿਆਂ ਨੂੰ ਲੋੜ ਇਹ ਤੋਂ ਵੱਡਾ ਕੀ ਹੋਇਆ ਫਿਰ ਮੈਂ ਸਭ ਤੋਂ ਵੱਡਾ ਪਖਾਰੀ ਹੋ ਗਿਆ ਕਮੇਟੀ ਸਿਆ ਕਿ ਮੈਨੂੰ ਰੋਕ ਕੇ ਜਾ ਅੱਗੇ ਮਿਲ ਜਿਹੜੀ ਸੀ ਪਟਾਈ ਸੀ ਕੈਂਸਰ ਵੀ ਬੈੰਦੀ ਜਦੋਂ ਦੀ ਮੇਰੀ ਵੀਡੀਓ ਪਈ ਆ ਬਾਬਾ ਦੀ ਕਿਰਮਤ ਹਾਰਸ਼ ਜਾਂਦੀ ਮੈਂ ਕਿਹੜਾ ਨੂੰ ਬਣਾ ਕੇ ਬਾਬਾ ਦੇਖ ਪਾ ਸਕੂ ਸ਼ਰਾਕੀ ਬੱਗੀ ਹੋਣੀ ਬਸ ਬਾਬਾ ਨਾਲ ਆ ਰਹੇ ਤੇ ਇਦਾਂ ਤਾਂ ਕਰਕੇ ਲੈ ਜਾਉਂ ਬਸਿਕਾ ਜੀ ਤਾਂ ਵੀ ਬਾਬੇ ਨੂੰ ਮੈਂ ਕਹਾਂ ਜਿਹੜੋ ਵੀ ਜਨਾ ਠੀਕ ਹੈਗਾ ਹਾਂਜੀ ਇਹ ਭਾਂਡੇ ਹੋਣੇ ਵੀ ਆਏ ਆ ਜਿਵੇਂ ਕਿ ਸੋਸ਼ਲ ਮੀਡੀਆ ਤੇ ਬਾਤ ਕਰਦੇ ਨੇ ਫਸਟ ਤੋਂ ਅਲਗ ਵਾਲੀ ਅਲੱਗ ਹੀ ਹੈ ਮਰਦ ਦੇ ਨਾਮ ਤੇ ਵੀ ਕੋਈ ਜਾਣਕਾਰੀ ਨਹੀਂ ਲੇਖੋ ਜਰਿਆ ਸਾਡਾ ਮੈਸਜ ਤੇ ਸਾਡਾ ਉਵੇਂ ਸਾਨੂੰ ਦਾ ਭਰਾਵਾ ਦੇ ਕੇ ਢੇਕਿਆ ਆ ਵੀ ਸੱਚੀ ਉਹਦਾ ਨਾਮ ਲੈਣ ਵਾਸਤੇ ਆਏ ਆ ਆਸਾਬ ਹੋ ਜ ਇਸ ਤਰਕੇ ਮੈਂ ਇਹੋ ਕਹਿਣਾ ਚਾਹੁੰਦਾ ਹਾਂ ਕਿ ਆਮ ਆਪਣਾ ਲੋੜ ਸਦਕੇ ਨਹੀਂ ਸਦਕਾ ਇਹੋ ਵੀਰ ਕਰਾਂਗੇ ਕਿ ਇਹਨਾਂ ਦੇ ਕੋਕੇ ਦੇ ਕੋਲ ਆਓ ਖਾ ਕੇ ਚਾਹ ਪਾਣੀ ਪੀ ਕੇ ਦਾਖਲੀ 100000 ਰੁਪਇਆ ਮਟਾ ਕੇ ਜਾਓ ਠੀਕ ਹੈ ਜੀ ਪਰ ਸੰਗਤ ਨੂੰ ਆਪਾਂ ਬੁਮਰਾ ਕਰਕੇ ਫੈਸਲੀ ਹਰੇ ਕੇ ਵੀਡੀਓਸ ਮੈਂ ਆਈ ਬੇਨਤੀ ਕੀਤੀ ਆ ਮੈਨੂੰ ਇਤੋਂ ਰੋਕੇ ਜਾ ਜਿਹੜਾ ਇਹ ਇਸ ਤਰ੍ਹਾਂ ਦੀ ਮੋਰ ਇਸ ਆਪਣੀ ਪਰਿਸ਼ਰਤ ਢਾ ਕੇ ਰੱਖੋ ਸਿਰ ਦੇ ਉੱਤੇ ਸੁਨੀਆਂ ਬਾਹਾਂ ਕਿਉਂ ਨਹੀਂ ਲਿਖਿਆ ਕਰਾ ਹਾਂ ਸੁਨੀਆਂ ਲੋਕ ਕੋਈ ਕਰਨੀ ਤੇ ਨਹੀਂ ਸੁਨੀਆਂ ਲੈ ਸਕਦੇ ਤੇ ਮੈਂ ਲੈਦਾ ਮੈਂ ਆਪਾਂ ਸਿੱਖਾਂ ਨੇ ਪੰਜਾਬ ਭੈਣਾਂ ਦੇ ਸਾਰੇ ਪਰਿਵਾਰਾਂ ਦੇ ਵਿੱਚੋਂ ਸਾਰੇ ਵੀਰ ਸਿੱਖ ਮੋਤੇ ਭਾਵੇਂ ਕਹਿੰਦੇ ਕਟਿੰਗ ਕਰਾਈ ਆ ਭਾਵੇਂ ਕਹਿੰਦੇ ਜੋ ਹੀ ਸਾਰੇ ਸਾਂਝੇ ਜੇ ਕੋਈ ਹਿੰਦੂ ਆਵੇ ਉਹਦਾ ਵੀ ਸਰਕਾਰ ਆ ਗੱਲ ਇਹ ਆ ਕਿ ਆਪਾਂ ਸੋਸ਼ਲ ਮੀਡੀਆ ਤੇ ਇਹ ਇੱਕ ਗੱਲ ਨਹੀਂ ਕੋਈ ਵੀ ਕਰਕੇ ਆਪਾਂ ਤੈਨੂੰ ਠੁਮਰਾ ਨਹੀਂ ਕਰਨਾ। ਮੇਰੇ ਵੀਰ ਜੀ ਗੱਲ ਸੁਣੋ ਤੇ ਸਾਰੇ ਸੰਗਤਾਂ ਵੀਡੀਓ ਦੇਖ ਲਿਓ। ਮੇਰੇ ਪਿਓ ਨੂੰ ਤੁਮ ਕੀ ਆ ਰਹੀ ਹੈ ਮਤਲਬ ਉਹਦੇ ਨਾਲ ਮੈਂ ਜਾਊਂਗਾ। ਹਾਂਜੀ ਉੱਥੇ ਜਾ ਕੇ ਆਇਓ। ਤੁਮ ਕੀ ਆ ਰਹੀ ਹੈ ਕਿ ਤੇਰੀ ਮੰਮਾ ਨੂੰ ਮਾਰ ਕੇ ਤੂੰ ਦੋਨੋਂ ਨੂੰ ਲੈ ਜਾਣਾ ਵਾ। ਸਾਡੇ ਘਰਾਂ 'ਚ ਕਿਸੇ ਨੂੰ ਵੀ ਕੋਈ ਹੁੰਦਾ ਵਾ। ਮੇਰੇ ਪਾਪਾ ਜੀ ਮੇਰੇ ਵਰ ਹੋਰ ਕੋਈ ਸਾਡਾ ਦੁਸ਼ਮਣ ਨਹੀਂ ਹੈਗਾ। ਕੋਈ ਨਹੀਂ ਤੁਹਾਨੂੰ ਮਾਰਦਾ। ਇਦਾਂ ਤੜੜਾ ਉਹ ਖੱਲੇਗਾ ਬਰਵਾਹ ਜੀ ਦਾ ਮੈਂ ਵੇਖਿਆ। ਜਿੱਦਾਂ ਬਰਵਾਹ ਕਾਉਂ। ਆਜੀ ਨੂੰ ਬੱਚੇ ਦਾ ਕੇਸ ਆ ਗਿਆ ਅੱਜ ਇਹ ਵੀਡੀਓ ਵੇਖਣ ਲਈ ਅੱਜ ਬੱਚੇ ਤਾ ਗਿਆ ਇਹ ਪਤਾ ਕੀ ਗੱਲ ਮੈਂ ਤਾਂ ਦੱਸਦਾ ਇਹ ਸੋਸ਼ਲ ਮੀਡੀਆ ਨੂੰ ਜਿਹੜਾ ਵੀਡੀਓ ਪੈਂਦੀ ਹੈ ਨਾ ਤੇ ਗੱਲ ਪਬਲਿਕ ਦੇ ਵਿੱਚ ਚੱਲ ਜਾਂਦੀ ਹੈ ਤੇ ਬੰਦੇ ਨੂੰ ਜਿਹੜਾ ਚੰਗੇ ਭਲੇ ਵਿੱਚ ਖੜ ਕੋੜੀਆਂ ਜਿਆ ਸਾਡਾ ਦੀ ਭੈਣ ਆ ਜਿੱਤਾ ਕੰਮ ਕਰਦੇ ਛੋਟੇ ਬੱਚਨ ਸ਼ਰਮ ਨਹੀਂ ਆਈ ਜਿੱਦਾਂ ਬੱਚੇ ਲੈ ਕੇ ਪਰੋ ਨਿਕਲੇ ਉਹ ਤੇ ਸ਼ਰਮ ਨਹੀਂ ਆਈ ਤਾਂ ਮਿੰਨਾ ਕੋਮਿਲੇ ਮਿਲੇ ਸ਼ਾਟ ਕੇ ਆਪਣੀ ਭੈਣ ਕੋਲ ਗਿਆ ਰਿਆ ਨੇ ਉਸ ਦਿਨ ਮੈਂ ਮਿੱਚਾ ਮਟਰ ਤੋਰ ਕੇ ਕੋ ਮਿਲ ਕੇ ਜਰਾ ਕੀਤਾ ਇੱਕ ਭੈਣ ਦੇ ਘਰੇ ਮੈਂ ਇੱਥੇ ਕਰਾਇਆ ਤੇ ਉਹਨੇ ਮੈਨੂੰ ਸਭੀ ਦੇਣੀ ਉਹ ਨਾ ਕੋਈ ਮਖਵਾ ਨਹੀਂ ਕਰਦੀ ਕਿ ਮੈਂ ਸੋਫੀ ਲੈ ਗਈ ਉਹ ਟਾਈਮ ਨਹੀਂ ਸ਼ਰਮਾਈ ਆਉਂਦੀ ਆਉਂਦੀ ਹੋਊਗੀ ਆਉਂਦੀ ਹੋਊਗੀ ਪਰ ਕੱਲ ਇਹ ਦੇਖੋ ਬੱਚੇ ਇੰਨੇ ਨੇ ਲਾ ਕੇ ਅੱਜ ਮੈਂ ਇੱਧਰ ਤੇ ਕਿਤੇ ਆ ਅੱਜ ਨਾ ਬੱਚੇ ਕਿਵੇਂ ਨਹੀਂ ਦਹਾਂ ਜੀ ਦੇਖੋ ਬੱਚੇ ਜਿਹੜੇ ਨਹੀਂ ਕਿ ਤੁਸੀਂ ਸਭ ਉੱਥੇ ਜਾਓ ਨਾ ਨਾ ਇਹ ਜਾਣਾ ਹੈ ਜਾਣਾ ਜਾਣਾ ਆਪਣੇ ਘਰ ਜਾਓ ਨਹੀਂ ਵੀ ਅਸੀਂ ਸੈਪਰੇਟ ਰਹਿਣਾ ਹੈ ਜਾ ਦੇਣਾ ਆਪਣੀ ਨਿਯੰਤ ਕਰੋ ਹਾਂ ਜੀ ਆਪਾਂ ਆਪਣੇ ਜੀਵਨ ਦਾ ਕੋਸ਼ਿਸ਼ ਆਪਦੇ ਜੀਵਨ ਦਾ ਨਾਸਤਾਂ ਨੂੰ ਲੈਣੇ ਨਾ ਉਹ ਸਾਨੂੰ ਗਲਤ ਕਿਵੇਂ ਨਾ ਉਹਨਾਂ ਨੇ ਸੇ ਪਰੇਸ਼ਾਨ ਕਰਦੇ ਨਾ ਸਭ ਕਿਤੇ ਮੈਂ ਤੁਹਾਨੂੰ ਦੱਸਦਾ ਕਿ ਅਸਲ ਸੇਵਾ ਕਰਨੀ ਹੈ ਤਾਂ ਸਭ ਤੋਂ ਵੱਡੀ ਮਾਂ ਦੀ ਸੇਵਾ ਰੱਬ ਦੀ ਸੇਵਾ ਬਹੁਤ ਕੀ ਸੇਵਾ ਉਹ ਮਾਈ ਵੀ ਹੁਣ ਮਾਈ ਮੈਨੂੰ ਲੱਗਦਾ ਉਹਨਾਂ ਦੇ ਲੋਕ ਚ ਵੀ ਕੋਈ ਹੋਇਆ ਹੈ ਬਾਜੀ ਵੇਖੋ ਕਿੰਨੀ ਕੋਈ ਸਿੱਧਾ ਅੱਖਾਂ ਤੁਸੀਂ ਕੱਟ ਕੇ ਆਇਆ ਤੁੰਡਾ ਦੀ ਮੁੰਮੇ ਚ ਨਹੀਂ ਬੀਤ ਦਰਦੇ ਸੀ ਇਹ ਤਾਂ ਸਾਡੇ ਤੋਂ ਬਾਹਰ ਪਰੰਪਰਾ ਵੀ ਕੋਈ 10 ਸਾਲ ਚ ਕਈ ਪ੍ਰੋਬਲਮਸ ਆ ਜਾਂਦੀਆਂ ਹੁਣ ਮੇਰੇ ਮਮਾ ਦੇ ਇੱਕ ਤੇ ਸੋਲੀ ਆ ਜਿੰਨੀ ਵੀ ਸ਼ਿਲ ਤੇ ਲੱਗਦੀ ਹੈ ਤੇ ਸੋਲੀ ਬਣ ਜਾਂਦੀ ਹੈ ਕਿ ਤਨ ਕਿ ਤੇਰੀ ਸੋਲੀ ਬਤੂਗੀ ਕੋੜੀ ਦੇ ਵਿੱਚ ਤੇਰੇ ਬਤੂਗੀ ਮੇਰੇ ਮੁੱਢ ਤੋਂ ਗੇਰੇ ਪਾਇਆ ਜਾਂਦੇ ਕਿ ਕੌਣ ਕੰਮੂਗਾ ਉਸੇ ਕੰਮਣਾ ਇਸ ਕਰਕੇ ਚੀਕਾ ਕਰਾਂ ਮੈਂ ਜਾਰੀ ਵੀਡੀਓ ਕਰਦੀ ਜਾਵਾਂ ਮਾਤਾ ਜੀ ਦਾ ਨਿਰਵਾਹ ਸਾਥ ਤੇਰੇ ਜਿਹੜੀਆਂ ਉਹਨਾਂ ਵੱਲੋਂ ਜਿਹੜਾ ਆਇਆ ਹੋਇਆ ਹੈ ਇਸ ਕਰਕੇ ਭਾਈ ਆਪਣੇ ਅਭੀ ਸਿਧੂ ਵੀਰ ਨੇ ਵੀ ਇਹਦੀ ਪਾਰੀ ਨੇ ਸਭ ਤੋਂ ਪਹਿਲਾਂ ਅਭੀ ਸਿਧੂ ਵੀਰ ਨੇ ਵੀਡੀਓ ਪਾਈ ਉਹਨਾਂ ਦੇ ਵੀਰਾਂ ਭਰਾਵਾਂ ਦੇ ਕਹਿਣ ਤੇ ਸੰਜੋਗ ਨਾਲ ਆਉਂਦੇ ਆਂ ਤਾਂ ਵੀ ਤਾਂ ਇਹ ਗੱਲ ਆਪਾਂ ਕਹਿ ਨਹੀਂ ਆਪਾਂ ਕਹਿੰਦੇ ਆਂ ਉਹ ਜੀ ਜੀ ਕਰਤੀ ਰਹਾ ਮੈਂ ਤੇਰੇ ਨਾਲ ਵੀ ਆਪਾਂ ਗੁਗਰਾਹ ਕਰਤੀ ਆ ਨਾ ਮੈਂ ਇਹੋ ਵੀ ਇਹ ਸੰਗਤ ਅੱਗੇ ਕਿ ਜਿਹੜੇ ਭੈਣ ਦਾ ਜਲੰਧਰ ਮਿਲਸਰ ਨੂੰ ਕਹਿੰਦੇ ਨੇ ਮੈਂ ਤੋ ਰੋਕੇ ਜਾ ਹਾਂ ਮੈਂ ਉਹ ਮੈਂ ਪੀਰ ਕਰ ਦਿੰਦਾ ਹਾਂ ਹਾਂਜੀ ਸੰਗਤ ਜੀ ਵਾਜੂ ਕੀਟਰ ਖਾਲਸਾ ਵੀ ਫਤਿਹ ਆਪਾਂ ਅੱਜ ਇਹ ਨਿਰਣਾ ਲਿਆ ਆਪਾਂ ਗੱਲਬਾਤ ਇੱਥੇ ਆ ਕੇ ਖੁਦ ਕੀਤੀ ਆ ਇਹ ਭੈਣ ਦਾ ਇੱਥੇ ਠੋਖਾ ਲੱਗਾ ਹਾਂ ਇਹ ਠੋਖਾ ਇੱਥੇ ਰਈਏ ਲੱਗਾ ਹੋਇਆ ਇਹਨਾਂ ਨੂੰ ਜਾ ਆੜਾ ਜੇਰਾ ਵੀਰ ਭਰਾ ਆਵੇ ਨਾ ਇਹਨਾਂ ਦੇ ਕੋਲ ਜਾ ਪਾਣੀ ਛੱਕੇ ਜਰੂਰ ਜਾਓ ਇਹਨਾਂ ਨੂੰ ਆਪਣੀ ਮਿਹਨਤ ਕਰ ਲਓ ਇਹਨਾਂ ਨੂੰ ਆਪਣੀ ਮਿਹਨਤ ਦੇ ਉੱਤੇ ਬਲਬੂਤੇ ਤੇ ਕਾਮਯਾਬ ਹੋਣ ਦੋ ਇਹਨਾਂ ਦੀ ਹੋਰ ਕੋਈ ਮਾਲੀਸ਼ਾ ਦਾ ਆਪਾਂ ਨਹੀਂ ਕਰ ਸਕਦੇ ਕਿਉਂਕਿ ਆਪਾਂ ਇਹਨਾਂ ਨੂੰ ਕਾਮਯਾਬ ਹੋਣ ਦੇਣਾ ਹੈ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ ਠੀਕ ਹੈ あすごい。